ਬਾਬਾ ਜੀ, ਆਪਣਾ ਨਾਮ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦਾਸ ਦਾ ਨਾਮ ਗਿਆਨੀ ਅਰਵਿੰਦਰ ਸਿੰਘ, ਜੋ ਇੱਥੇ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਹਾਂ।
ਬਾਬਾ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਆ ਰਿਹਾ, ਕਿੰਨੀ ਤਰੀਕ ਨੂੰ ਵਿਆਹ ਵਾ, ਕੀ ਤਿਆਰੀਆਂ ਹੋ ਰਹੀਆਂ ਤੇ ਕੀ ਰੂਲ ਹੈ ਤੁਸੀਂ ਦੱਸ ਦਿਓ।
ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜੋ ਵਿਆਹ ਗੁਰਪੁਰਬ ਆ, ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਹਰ ਸਾਲ ਮਨਾਉਂਦੀਆਂ ਨੇ। ਇਸ ਸਾਲ ਵੀ 30 ਅਗਸਤ ਨੂੰ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜੋ ਵਿਆਹ ਗੁਰਪੁਰਬ ਹੈ, ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸੰਗਤਾਂ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਦੇ ਵਿੱਚ ਇੱਥੇ ਆ ਰਹੀਆਂ ਨੇ ਤੇ ਬੜੀ ਹੀ ਧੂਮ-ਧਾਮ ਦੇ ਨਾਲ, ਬੜੀ ਉਤਸ਼ਾਹ ਦੇ ਨਾਲ ਸੇਵਾ ਚੱਲ ਰਹੀ ਹੈ।
ਬਾਬਾ ਜੀ, ਇਤਿਹਾਸ ਦੱਸ ਦਿਓ।
ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ 1544 ਬਿਕਰਮੀ ਸੁਦੀ ਸਤਵੀਂ ਨੂੰ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਟਾਲਾ ਨਗਰ ਵਿਖੇ ਆਪ ਇੱਥੇ ਆਏ ਸਨ। ਜੋ ਇਹ ਅਸਥਾਨ ਤੁਸੀਂ ਵੇਖ ਰਹੇ ਹੋ, ਇੱਥੇ ਜੋ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਰਾਤ ਦੇ ਸਮੇਤ ਇੱਥੇ ਢੁਕਾ ਕੀਤਾ ਸੀ। ਜੋ ਕੰਧ ਦੇ ਦਰਸ਼ਨ ਆਪ ਸੰਗਤਾਂ ਕਰਦੀਆਂ ਹੋ, ਇੱਥੇ ਆਪ ਸਤਿਗੁਰੂ ਜੀ ਬਿਰਾਜਮਾਨ ਹੋਏ। ਜਿਸ ਸਮੇਂ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕੰਧ ਹੇਠਾਂ ਆ ਕਰਕੇ ਬੈਠੇ ਤੇ ਕੰਧ ਦੀ ਖਸਤਾ ਹਾਲਤ ਨੂੰ ਵੇਖ ਕਰਕੇ ਇੱਕ ਮਾਈ ਕਹਿਣ ਲੱਗੀ ਕਿ ਇਹ ਜਿਹੜੀ ਕੰਧ ਹੈ ਡਿੱਗਣ ਵਾਲੀ ਹੈ। ਤੇ ਉਸ ਸਮੇਂ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਭੋਲੀਏ, ਇਹ ਜਿਹੜੀ ਕੰਧ ਹੈ ਜੁਗੋ ਜੁਗ ਅਟੱਲ ਰਹੇਗੀ, ਇਹ ਸਾਡੇ ਵਿਆਹ ਦੀ ਨਿਸ਼ਾਨੀ ਹੋਵੇਗੀ ਜੋ ਸਾਰਾ ਸੰਸਾਰ ਵੇਖੇਗਾ। ਅੱਜ ਵੀ ਆਪ ਦਰਸ਼ਨ ਕਰਦੇ ਹੋ ਕਿ ਉਸੇ ਤਰ੍ਹਾਂ ਹੀ ਉਹ ਕੰਧ ਖੜ੍ਹੀ ਹੈ, ਸਾਰੀਆਂ ਸੰਗਤਾਂ ਦਰਸ਼ਨ ਕਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਜਿਹੜੀ ਇਹ ਵਿਆਹ ਦਾ ਗੁਰਪੁਰਬ ਜਿਸ ਤਰ੍ਹਾਂ ਮਨਾਇਆ ਜਾਂਦਾ ਆ, ਸੁਲਤਾਨਪੁਰ ਲੋਧੀ ਤੋਂ ਜਿਸ ਤਰ੍ਹਾਂ ਇਤਿਹਾਸ ਵਿੱਚ ਸਤਿਗੁਰੂ ਜੀ ਆਪ ਆਏ ਸਨ, ਇਸੇ ਤਰ੍ਹਾਂ ਹੀ ਸੰਗਤਾਂ ਬੜੀ ਹੀ ਧੂਮ-ਧਾਮ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਸੁਲਤਾਨਪੁਰ ਲੋਧੀ ਤੋਂ ਸੰਗਤਾਂ ਆਪ ਇੱਥੇ ਆ ਕਰਕੇ ਸਾਰਾ ਹੀ ਗੁਰਪੁਰਬ ਜੋ ਮਨਾਇਆ ਜਾਂਦਾ ਹੈ।
ਆਪਣਾ ਨਾਮ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਨਾਮ ਸਿੰਘ ਜੱਸਲ, ਮੈਂਬਰ ਸ਼੍ਰੋਮਣੀ ਕਮੇਟੀ ਹਲਕਾ ਬਟਾਲਾ 105। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਸਥਾਨ ਜੋ ਗੁਰਦੁਆਰਾ ਕੰਧ ਸਾਹਿਬ ਹੈ, ਇਹ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਇੱਥੇ ਵਿਆਹੁਣ ਆਏ, ਆਨੰਦ ਕਾਰਜ ਜਿਹੜਾ ਉਹਨਾਂ ਦਾ, ਉਹ ਮਤਲਬ ਬੈਠਾ ਗੁਰਦੁਆਰਾ ਨਾਲ ਬੈਕ ਸਾਈਡ ਤੇ ਡੇਰਾ ਸਾਹਿਬ ਹੈ, ਆਨੰਦ ਕਾਰਜ ਉੱਥੇ ਹੋਇਆ। ਇੱਥੇ ਬਰਾਤ ਬੈਠੀ ਆ ਕੇ, ਬਰਾਤ ਬੈਠੀ, ਅੱਜ ਜਿਹੜੀ ਕੰਧ ਮੌਜੂਦਾ ਇੱਥੇ ਹੈਗੀ ਹੈ, ਇੱਕ ਮਾਤਾ ਜੀ ਨੇ ਕਿਹਾ, "ਬੇਟਾ, ਇਹ ਕੰਧ ਜਿਹੜੀ ਡਿੱਗਣ ਵਾਲੀ ਹੈ, ਤੁਸੀਂ ਕੰਧ ਤੋਂ ਲਾਂਭੇ ਹੋ ਜਾਓ।" ਪਰ ਉਹਨਾਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਗੱਲ ਕਹੀ, "ਮਾਤਾ ਭੋਲੀਏ, ਇਹ ਜਿਹੜੀ ਕੰਧ ਹੈ, ਇਹ ਸਦਾ ਜੁਗੋ ਜੁਗ ਅਟੱਲ ਰਹੇਗੀ, ਇਹ ਮੇਰੇ ਵਿਆਹ ਦੀ ਇੱਕ ਨਿਸ਼ਾਨੀ ਰਹੇਗੀ।" ਉਹ ਕੰਧ ਅੱਜ ਵੀ ਮੌਜੂਦ ਇੱਥੇ। ਪਰ ਜੋ ਇੱਥੇ ਕੋਈ ਸ਼ਰਧਾਲੂ ਆਇਆ, ਜੇ ਕਿਸੇ ਨੇ ਚੀਜ਼ ਮੰਗੀ, ਉਹ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੇ ਉਹਨੇ ਝੋਲੀਆਂ ਭਰ ਕੇ ਭੇਜਿਆ। ਅੱਜ ਤੱਕ ਉਹ ਇਸ ਨਾਰਾਜ਼ ਹੋ ਕੇ ਨਹੀਂ ਕੋਈ ਗਿਆ, ਕੁਛ ਲੈ ਕੇ ਗਿਆ। ਇਸ ਚੀਜ਼ ਤੇ ਜੋ ਵੀ ਮਹਾਰਾਜ ਸੱਚੇ ਪਾਤਸ਼ਾਹ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਚੜ੍ਹਦੀ ਕਲਾ ਵਿੱਚ, ਕਿਸੇ ਨੇ ਧੀ ਮੰਗੀ, ਧੀ ਮਿਲੀ, ਪੁੱਤ ਮੰਗਿਆ, ਪੁੱਤ ਮੰਗਿਆ, ਕਾਰੋਬਾਰ ਮੰਗਿਆ, ਤੰਦਰੁਸਤੀ ਮੰਗੀ, ਉਹ ਬਿਲਕੁਲ ਅੱਜ ਦੀ ਦੇਰ ਤੱਕ ਕੋਈ ਇਹ ਆਵਾਜ਼ ਨਹੀਂ ਸੁਣੀ। ਇੱਥੇ ਆਏ ਤੇ ਕੋਈ ਸਾਡੇ ਤੇ ਗੱਲ ਰਾਹੀਂ ਰਾਮ ਨਹੀਂ ਆਇਆ ਜਾਂ ਕੋਈ ਗੱਲ ਨਹੀਂ ਹੋਈ, ਪਰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਜੁਗੋ ਜੁਗ ਅਟੱਲ ਆ, ਇਹ ਕੰਧ ਵੀ ਜੁਗੋ ਜੁਗ ਅਟੱਲ ਆ, ਰਹਿੰਦੀ ਦੁਨੀਆ ਤੱਕ ਰਹਿਣੀ ਹੈ। ਪਰ ਮਹਾਰਾਜ ਸੱਚੇ ਪਾਤਸ਼ਾਹ ਨੂੰ ਨਮਸਕਾਰ ਕਰਦੇ ਹਾਂ, ਸੱਚੇ ਪਾਤਸ਼ਾਹ ਇਹ ਗੁਰੂ ਨਾਨਕ ਦੇਵ ਜੀ, ਤੁਸੀਂ ਬਟਾਲਾ ਦੀ ਧਰਤੀ ਤੇ ਆਏ ਹੋ, ਤੁਹਾਨੂੰ ਬਟਾਲਾ ਦਾ ਜਿਹੜਾ ਸਮਾਜ ਆ, ਇਹ ਜੁਗੋ ਜੁਗ ਅਟੱਲ ਨਮਸਕਾਰ ਕਰਦਾ ਰਹੇਗਾ, ਤੁਹਾਡਾ ਜੁਗੋ ਜੁਗ ਨਾਂ ਲੈਂਦਾ ਰਹੇਗਾ। ਅਰਦਾਸ ਕਰਦੇ ਹਾਂ ਮਹਾਰਾਜ ਸੱਚੇ ਪਾਤਸ਼ਾਹ।
ਕਿੰਨਵਾਂ ਵਿਆਹ ਹੈ ਤੇ
ਇਹ 528ਵਾਂ ਵਿਆਹ ਹੈ ਜੀ। ਤਿਆਰੀ ਬੜੇ ਜ਼ੋਰਾਂ ਨਾਲ ਹੋਣ ਡਈ ਹੈ। ਆਹ ਕਾਰ ਸੇਵਾ ਚੱਲਣ ਡਈ, ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਉਹਨਾਂ ਨੇ ਬੇਨਤੀ ਕੀਤੀ ਸੀ ਅਸੀਂ ਜਾ ਕੇ, ਬਾਬਾ ਜੀ ਤੁਸੀਂ ਇਹ ਜਿਹੜੀ ਸੇਵਾ ਇਹ ਤੁਸੀਂ ਲਓ। ਪਰ ਇੱਥੋਂ ਦੇ ਬੰਦੇ ਕਈਆਂ ਨੇ ਕਿਹਾ ਵਿਚਾਰਾ ਕਿੱਧਰ ਦਈਏ ਇੱਧਰ। ਮੈਂ ਇਸ ਸਮਾਜ ਮੈਂ ਮੈਂਬਰ ਹੋਣ ਦੇ ਨਾਤੇ ਮੈਂ ਪ੍ਰਧਾਨ ਜੀ ਨੂੰ ਮਿਲ ਕੇ ਕਿਹਾ, ਪ੍ਰਧਾਨ ਜੀ ਬਾਬਾ ਸੇਵਾ ਸਿੰਘ ਨੂੰ ਸੇਵਾ ਦਿਓ, ਕਿ ਉਹਨਾਂ ਦਾ ਅਸੀਂ ਵੇਖਿਆ ਡੇਰਾ ਬਾਬਾ ਨਾਨਕ ਵੀ ਚੱਲਦੀ ਪਈ, ਸੱਤ ਕਰਤਾਰੇ ਵੀ ਚੱਲਣ ਡਈ, ਹੋਰ ਜਗ੍ਹਾ ਵੀ ਚੱਲਣ ਡਈ, ਪਰ ਸਾਰੀ ਗੱਲ ਨੂੰ ਕਵਰ ਕਰ ਜਾਂਦੇ ਨੇ। ਬਾਬਾ ਜੀ ਬਹੁਤ ਇੱਕ ਠੰਡੇ ਸੁਭਾਅ ਦੇ ਨੇ, ਗੱਲ ਸੁਣਦੇ ਹਰ ਇੱਕ ਦੀ, ਸੁਣ ਕੇ ਉਹਦਾ ਚੀਜ਼ ਦਾ ਜਵਾਬ ਦਿੰਦੇ ਨੇ।